ਹੈਲੋ ਜੀ, ਅੱਜ ਆਪਾਂ ਬਣਾਈ ਆ ਰਾਜਮਾਂ ਦੀ ਸਬਜ਼ੀ ਤੇ ਰਾਜਮਾਂ ਦੀ ਸਬਜ਼ੀ ਆਪਾਂ ਬੜੀ ਹੀ ਆਸਾਨੀ ਦੇ ਨਾਲ ਬਣਾਈ, ਜਿਹੜੀ ਕਿ ਵੀਹ ਮਿੰਟ 'ਚ ਬਣ ਕੇ ਤਿਆਰ ਹੋ ਗਈ। ਰਾਤ ਤੱਕ ਆਪਾਂ ਸਵੇਰ ਤੱਕ ਵੀ ਸੋਚਿਆ ਨਹੀਂ ਸੀ ਕਿ ਆਪਾਂ ਰਾਜਮਾਂ ਬਣਾਉਣੇ ਆ। ਤੇ ਇੱਧਰ ਮੇਰੇ ਬੱਚਿਆਂ ਨੇ ਡਿਮਾਂਡ ਕੀਤੀ, ਇੱਧਰ ਮੈਂ ਜਲਦੀ ਜਲਦੀ ਰਾਜਮਾਂ ਲਏ ਤੇ ਰਾਜਮਾਂ ਨੂੰ ਅੱਧੇ ਘੰਟੇ ਲਈ ਉਹਨਾਂ ਨੂੰ ਆਪਾਂ ਭੇਂਤਾ ਸੀ। ਅੱਧਾ ਘੰਟਾ ਭਿਉਂਣ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਕੁੱਕਰ ਦੇ ਵਿੱਚ ਪਾਤਾ ਤੇ ਕੁੱਕਰ ਦੇ ਵਿੱਚ ਪਾਣੀ ਆਪਾਂ ਨਾਲ ਹੀ ਪਾ ਕੇ ਧੋ ਧਾ ਕੇ ਚੰਗੀ ਤਰ੍ਹਾਂ ਤੇ ਫਿਰ ਕੁੱਕਰ ਦੇ ਵਿੱਚ ਆਪਾਂ ਤਿੰਨ ਤਿੰਨ ਵਿਸਲਾਂ ਮਰਵਾਈਆਂ ਉਹਨਾਂ ਨੂੰ। ਤਿੰਨ ਵਿਸਲਾਂ ਜਦੋਂ ਕੁੱਕਰ ਦੇ ਵਿੱਚ ਲੱਗ ਗਈਆਂ ਤੇ ਫਿਰ ਮੈਂ ਉਹਨਾਂ ਨੂੰ ਤਿਆਰ ਕੀਤਾ। ਬਾਕੀ ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Simran Kitchen and Vlog ਤੇ ਤੇ ਸਵਾਗਤ ਕਰਦੇ ਹਾਂ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਰਾਜਮਾਂ ਦੀ ਬੜੀ ਹੀ ਵਧੀਆ ਤੇ ਜਲਦੀ ਬਣਨ ਵਾਲੀ ਸਬਜ਼ੀ। ਤੁਸੀਂ ਵੀ ਰਾਜਮਾਂ ਦੀ ਸਬਜ਼ੀ ਬਣਾਈ ਹੋਊਗੀ, ਪਰ ਇੰਨੀ ਛੇਤੀ ਫਟਾਫਟ ਤੁਸੀਂ ਕਦੀ ਨਹੀਂ ਬਣਾਈ ਹੋਣੀ ਆ ਔਰ ਇਹ ਖਾਣ 'ਚ ਵੀ ਬੜੀ ਸਵਾਦ ਬਣਦੀ ਆ। ਔਰ ਸਿੱਧੇ ਜਿਹੇ ਤਰੀਕੇ ਦੇ ਨਾਲ ਆਪਾਂ ਰਾਜਮਾਂ ਦੀ ਸਬਜ਼ੀ ਬਣਾਵਾਂਗੇ, ਇੱਕਦਮ ਪੰਜਾਬੀ ਰਾਜਮਾਂ, ਜਿਸ ਤਰ੍ਹਾਂ ਪੰਜਾਬੀਆਂ ਦੇ ਘਰਾਂ ਵਿੱਚ, ਸਾਡੇ ਘਰਾਂ ਵਿੱਚ ਜਿੱਦਾਂ ਸ਼ੁਰੂ ਤੋਂ ਪਹਿਲਾਂ ਤੋਂ ਬਣਦੇ ਰਹੇ ਰਾਜਮਾਂ। ਤੇ ਇੱਧਰ ਮੈਂ ਕੁੱਕਰ ਦੇ ਵਿੱਚ ਰਾਜਮਾਂ ਧੋ ਕੇ ਪਾਤੇ ਤੇ ਨਾਲ ਹੀ ਮੈਂ ਪਾਣੀ ਪਾਤਾ ਤੇ ਚ ਥੋੜ੍ਹਾ ਜਿਹਾ ਮੈਂ ਲੂਣ ਪਾਇਆ, ਜਿੰਨਾ ਕੁ ਮੈਨੂੰ ਸਵਾਦ ਅਨੁਸਾਰ ਚਾਹੀਦਾ ਸੀ, ਕਿਉਂਕਿ ਫਿਰ ਥੋੜ੍ਹਾ ਜਿਹਾ ਲੂਣ ਆਪਾਂ ਮਸਾਲੇ 'ਚ ਵੀ ਪਾਉਣਾ ਹੁੰਦਾ ਵਾ। ਤੇ ਇੱਧਰ ਮੈਂ ਢੱਕਣ ਸੋਚਿਆ ਬੰਦ ਕਰਕੇ ਤੇ ਇਹਨੂੰ ਦੋ ਵਿਸਲਾਂ ਲਵਾ ਦਾਂ, ਪਰ ਮੈਂ ਵਿਸਲਾਂ ਜਿਹੜੀਆਂ ਤਿੰਨ ਲਗਵਾਈਆਂ। ਤਿੰਨ ਵਿਸਲਾਂ ਲਗਾਉਣ ਤੋਂ ਬਾਅਦ ਮੈਂ ਕੁੱਕਰ ਨੂੰ ਬੰਦ ਹੀ ਰਹਿਣ ਤਾ। ਉੱਧਰ ਮੈਂ ਮਸਾਲੇ ਦੀ ਤਿਆਰੀ ਕਰ ਲਈ। ਮਸਾਲੇ ਦੇ ਵਿੱਚ ਆਪਾਂ ਧਨੀਆ ਪੱਤਾ, ਟਮਾਟਰ, ਪਿਆਜ਼, ਲਸਣ, ਮਿਰਚਾਂ ਸਾਰਾ ਕੁਛ ਕੱਟ ਕੇ ਤੇ ਇੱਕੇ ਵੱਡੇ ਗ੍ਰਾਈਂਡਰ 'ਚ ਪਾ ਲਿਆ ਸੀ। ਛੋਟੇ ਗ੍ਰਾਈਂਡਰ 'ਚ ਨਹੀਂ ਪਾਇਆ ਕਿਉਂਕਿ ਆਪਾਂ ਇਹਨੂੰ ਥੋੜ੍ਹਾ ਜਿਹਾ ਦਰਦਰਾ ਪੀਸਣਾ ਸੀ, ਜ਼ਿਆਦਾ ਬਰੀਕ ਨਹੀਂ ਸੀ ਪੀਸਣਾ। ਸਾਰਾ ਕੁਛ ਮੈਂ ਇੱਕੇ ਹੀ ਵਿੱਚ ਪਾਤਾ ਤੇ ਇਕੱਠਾ ਹੀ ਇਹਨੂੰ ਇੱਕੇ ਵਾਰ ਮੈਂ ਸੋਚਿਆ ਕਿ ਮਿਕਸੀ ਦੇ ਵਿੱਚ ਪੀਸ ਲੈਂਦੇ ਹਾਂ, ਕਿਉਂਕਿ ਆਪਾਂ ਫਟਾਫਟ ਸਬਜ਼ੀ ਬਣਾਉਂਦੇ ਸੀ। ਮੈਂ ਤਾਂ ਸੋਚਿਆ ਵੀ ਨਹੀਂ ਸੀ ਕਿ ਅੱਜ ਆਹ ਸਬਜ਼ੀ ਬਣਾਉਣੀ, ਮੈਂ ਸੋਚਿਆ ਸੀ ਕੁਛ ਹੋਰ ਬਣਾਉਂਗੀ, ਪਰ ਬੱਚੇ ਕਹਿੰਦੇ ਕਿ ਨਹੀਂ ਮੰਮੀ, ਰਾਜਮਾਂਹ ਨੂੰ ਖਾਧਿਆਂ ਨੂੰ ਬੜੇ ਦਿਨ ਹੋ ਗਏ, ਤੁਸੀਂ ਰਾਜਮਾਂਹ ਹੀ ਬਣਾਓ ਤੇ ਨਾਲੇ ਚੌਲ ਖਾਣ ਦਾ ਮਨ ਕਰਦਾ ਵਾ। ਉੱਧਰ ਮੇਰੇ ਜਿਹੜੇ ਕੁੱਕਰ ਦੇ ਵਿੱਚ ਸੀਟੀ ਵੱਜ ਕੇ ਰਾਜਮਾਂਹ ਜਿਹੜੇ ਆ ਗਲ ਚੁੱਕੇ ਤੇ ਤਿੰਨ ਸੀਟੀਆਂ ਲਗਵਾਈਆਂ, ਅੱਧਾ ਘੰਟਾ ਖਾਲੀ ਭਿਓਏ ਸੀ, ਤਿੰਨ ਸੀਟੀਆਂ ਲਗਵਾਤੀਆਂ। ਉੱਧਰ ਮੈਂ ਕੜਾਹੀ ਦੇ ਵਿੱਚ ਤੇਲ ਜਿਹੜਾ ਗਰਮ ਧਰਤਾ, ਜਿਹੜਾ ਕੜਾਹੀ ਦੇ ਵਿੱਚ ਆਪਾਂ ਜਿਹੜਾ ਤੇਲ ਹੀ ਕੜਛੀ ਵੱਡੀ ਵਾਲੀ ਪਾ ਲਿਆ ਤੇ ਉੱਧਰ ਮੈਂ ਮਸਾਲਾ ਵਿੱਚ ਪਾ ਦੇਣ ਲੱਗੀ ਸਾਂ, ਕਿਉਂਕਿ ਮਸਾਲਾ ਵਿੱਚ ਪਾਓ ਤਾਂ ਬਹੁਤ ਹੀ ਜ਼ਿਆਦਾ ਸ਼ੋਸ਼ੇ ਦੀ ਆਵਾਜ਼ ਆਉਂਦੀ ਹੈ। ਆਵਾਜ਼ ਕਰਤੀ ਸੀ ਮੈਂ ਪੂਰੀ ਬੰਦ, ਕਿਉਂਕਿ ਆਵਾਜ਼ ਆਉਂਦੀ ਹੈ ਨਾ ਤਾਂ ਬੜੀ ਤਿੜਕ ਤਿੜਕ ਹੁੰਦੀ ਹੈ ਵਿੱਚ। ਫਿਰ ਮੈਂ ਸੋਚਿਆ ਕਿ ਚੱਲ ਚੰਗੀ ਤਰ੍ਹਾਂ ਇਹ ਭੁੱਜ ਜੇ। ਜਦੋਂ ਆਪਾਂ ਕੜਾਹੀ ਦੇ ਵਿੱਚ ਤੇਲ ਪਾਉਂਦੇ ਹਾਂ ਅਤੇ ਜਦੋਂ ਆਪਾਂ ਮਸਾਲੇ ਵਿੱਚ ਪਾਉਂਦੇ, ਥੋੜ੍ਹਾ ਮਸਾਲੇ ਦੇ ਵਿੱਚ ਪਾਣੀ ਵੀ ਹੁੰਦਾ ਹਲਕਾ ਜਿਹਾ, ਕਿਉਂਕਿ ਆਪਾਂ ਮਸਾਲੇ ਵਿੱਚ ਪਾਣੀ ਪਾ ਕੇ ਉਹਨੂੰ ਪੀਸਦੇ ਹਾਂ। ਸਾਰਾ ਕੁਛ ਮੈਂ ਵਿੱਚੇ ਹੀ ਪੀਸ ਲਿਆ ਸੀ। ਇਹਦੇ ਵਿੱਚ ਆਪਾਂ ਜ਼ਿਆਦਾ ਜਿਹੜੇ ਮਸਾਲੇ ਨਹੀਂ ਪਾਉਣੇ ਆ, ਜਿਸ ਤਰ੍ਹਾਂ ਆਪਾਂ ਪਿੰਡਾਂ ਦੇ ਵਿੱਚ ਪਹਿਲਾਂ ਤੋਂ ਸ਼ੁਰੂ ਤੋਂ ਸਬਜ਼ੀ ਬਣਾਉਂਦੇ ਰਹੇ ਹਾਂ, ਇੱਕਦਮ ਸਿੱਧੀ ਸਾਦੀ ਫਟਾਫਟ ਵਾਲੀ ਸਬਜ਼ੀ, ਆਪਾਂ ਉਹ ਸਬਜ਼ੀ ਬਣਾਵਾਂਗੇ। ਇੱਧਰ ਮਸਾਲਾ ਵੀ ਚੰਗੀ ਤਰ੍ਹਾਂ ਭੁੱਜਣ ਡਿਆ ਪਿਆ ਸੀ ਅਤੇ ਉੱਧਰ ਮੈਂ ਦੂਸਰੀ ਤਿਆਰੀ ਕਰਨ ਡਿਆ ਪਈ। ਮੈਂ ਸੋਚਿਆ ਕਿ ਚਲੋ ਮੈਂ ਵੇਖਾਂ ਕਿ ਮਸਾਲਾ ਭੁੱਜ ਜਾਂਦਾ ਵਾ, ਅਤੇ ਤਦ ਤੱਕ ਮੈਂ ਚੌਲਾਂ ਦੀ ਤਿਆਰੀ ਕੀਤੀ। ਮੈਂ ਸੋਚਿਆ ਸੀ ਚੌਲ ਬਣਾਉਣੇ, ਕਿਉਂਕਿ ਬੱਚੇ ਖਾਣ ਨੂੰ ਚੌਲ ਹੀ ਮੰਗਣ ਡਏ। ਮਸਾਲਾ ਅੱਧਿਓਂ ਜ਼ਿਆਦਾ ਭੁੱਜ ਚੁੱਕਿਆ ਸੀ ਮਸਾਲਾ ਭੁੱਜ ਗਿਆ ਸੀ। ਉੱਧਰ ਮੈਂ ਸੋਚਿਆ ਤੋ ਚੌਲ ਧੋ ਕੇ ਇੱਕ ਸਾਈਡ 'ਤੇ ਚੌਲ ਧਰ ਲੈਂਦੇ ਆਪਾਂ, ਚੌਲ ਵੀ ਬਣ ਜਾਣਗੇ ਅਤੇ ਆਪਾਂ ਵੀ ਨਾਲੇ ਛੇਤੀ ਨਾਲ ਫਰੀ ਹੋ ਜਾਵਾਂਗੇ। ਗਰਮੀ ਬੜੀ ਆ, ਗਰਮੀ ਦੇ ਵਿੱਚ ਕੰਮ ਕਰਨਾ ਵੀ ਜਿਹੜਾ ਨਾ ਰਸੋਈ ਦੇ ਵਿੱਚ ਥੋੜ੍ਹਾ ਜਿਹਾ ਔਖਾ ਲੱਗਦਾ ਜਦੋਂ ਦੁਪਹਿਰ ਦਾ ਵੇਲਾ ਹੋਵੇ। ਉੱਧਰ ਮੈਂ ਮਸਾਲੇ ਮਸੂਲੇ ਸਾਰਾ ਕੁਛ ਇੱਕੇ ਜਗ੍ਹਾ ਪਾ ਕੇ ਇਕੱਠਾ ਕਰਤਾ। ਮੈਨੂੰ ਆਹ ਮਸਾਲਾ ਰੱਖ ਇਕੱਠਾ ਕਰਕੇ ਵੇਖਿਆ ਨਾ, ਮੈਨੂੰ ਆਪਣੇ ਦਾਦੀ ਦਾ ਚੇਤਾ ਆ ਗਿਆ ਕਿ ਮੇਰੇ ਦਾਦੀ ਜੀ ਹੋਣੀ ਇੱਦਾਂ ਹੀ ਇੱਕ ਜਗ੍ਹਾ ਸਾਰਾ ਮਸਾਲਾ ਇਕੱਠਾ ਕਰਕੇ ਕੂੰਡੇ ਡੰਡੇ ਦੇ ਵਿੱਚ ਹੀ ਪਾ ਕੇ ਕੁੱਟ ਦਿੰਦੇ ਸੀ। ਇੱਧਰ ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਸੀ ਅਤੇ ਮੈਂ ਹੁਣ ਵਿੱਚ ਉਹਦੇ ਜਿਹੜੇ ਸੁੱਕੇ ਮਸਾਲੇ, ਜਿਹੜੇ ਹਲਦੀ ਅਤੇ ਕਾਲੀ ਮਿਰਚ ਅਤੇ ਜੀਰਾ ਪੀਸਿਆ ਹੋਇਆ ਅਤੇ ਥੋੜ੍ਹਾ ਜਿਹਾ ਧਨੀਆ ਪੱਤਾ, ਧਨੀਆ ਜਿਹੜਾ ਸੁੱਕਾ ਵਾਲਾ ਹੁੰਦਾ ਨਾ, ਉਹ ਪੀਸਿਆ ਸੀ, ਉਹ ਵੀ ਮੈਂ ਸਾਰਾ ਕੁਛ ਵਿੱਚ ਹਲਦੀ ਹੁਲਦੀ ਪਾਤੀ। ਲੂਣ ਮੈਂ ਪਾਇਆ ਪਰ ਥੋੜ੍ਹਾ ਜਿਹਾ ਘੱਟ ਲੂਣ ਪਾਇਆ, ਕਿਉਂਕਿ ਲੂਣ ਆਪਾਂ ਪਹਿਲਾਂ ਵੀ ਪਾਤਾ ਸੀ, ਫਿਰ ਜ਼ਿਆਦਾ ਲੂਣ ਹੋ ਜਾਊਗਾ ਨਹੀਂ ਤੇ। ਔਰ ਫਟਾਫਟ ਜਿਹੜਾ ਮਸਾਲਾ ਭੁੱਜ ਗਿਆ ਚੰਗੀ ਤਰ੍ਹਾਂ, ਜਦੋਂ ਹਲਦੀ ਵੀ ਭੁੱਜ ਗਈ ਨਾਲ ਹੀ, ਤੇ ਇਹਨੂੰ ਹਿਲਾ ਹਲੂ ਕੇ ਅਤੇ ਮੈਂ ਇਹਨੂੰ ਸੋਚਿਆ ਕਿ ਹੁਣ ਇੱਕੇ ਵਾਰ ਕੁੱਕਰ ਦੇ ਵਿੱਚ ਪਾ ਦੇਣੀ। ਕੁੱਕਰ ਦੇ ਵਿੱਚ ਆਪਾਂ ਜਦੋਂ ਇਹਨੂੰ ਪਾਉਣਾ, ਉਸ ਤੋਂ ਬਾਅਦ ਆਪਾਂ ਇਹਨੂੰ ਫਿਰ ਤੋਂ ਤਿੰਨ ਵਿਸਲਾਂ ਮਰਵਾਉਣੀਆਂ ਵਾ। ਯਾਨੀ ਕਿ ਵੀਹ ਕੁ ਮਿੰਟ ਲੱਗੇ ਮੈਨੂੰ ਇਹ ਸਬਜ਼ੀ ਬਣਾਉਂਦੀ ਨੂੰ। ਵੀਹ ਮਿੰਟ ਵੀ ਮੈਂ ਜ਼ਿਆਦਾ ਹੀ ਕਹਿ ਤੇ, ਵੀਹ ਕੁ ਪੰਦਰਾਂ ਮਿੰਟ ਲੱਗੇ ਅਤੇ ਬਸ ਅੱਧਾ ਘੰਟਾ ਚਣੇ ਭੇਏ, ਰਾਜਮਾਂਹ ਭੇਏ ਇੱਧਰ, ਅਤੇ ਚਾਹ ਚੂਹ ਬਣਾਉਂਦਿਆਂ ਬਣਾਉਂਦਿਆਂ ਨੂੰ ਉਹ ਵੀ ਹੋ ਗਏ। ਅਤੇ ਫਿਰ ਮੈਂ ਕੁੱਕਰ ਦੇ ਵਿੱਚ ਮਸਾਲਾ ਜਿਹੜਾ ਸੀ ਉਹ ਪਾ ਤਾ। ਜਿਸ ਤਰ੍ਹਾਂ ਆਪਾਂ ਕੜਾਹੀ ਦੇ ਵਿੱਚੋਂ ਸਾਰਾ ਮਸਾਲਾ ਚੁੱਕ ਕੇ, ਤੁਸੀਂ ਵੇਖ ਸਕਦੇ ਆਪਾਂ ਜ਼ਿਆਦਾ ਤੇਲ ਤੂਲ ਵੀ ਨਹੀਂ ਪਾਇਆ, ਹਾਲਾਂਕਿ ਆਪਾਂ ਤੇਲ ਵੱਡੀ ਕੜਛੀ ਪਾਇਆ ਸੀ, ਪਰ ਮਸਾਲੇ ਦੇ ਹਿਸਾਬ ਨਾਲ ਤੇਲ ਘੱਟ ਹੀ, ਬਿਲਕੁਲ ਇੱਕਦਮ ਤੇਲ ਲਟਪਟ ਨਹੀਂ ਹੁੰਦਾ ਸੀ। ਇਹ ਵਾਲੀ ਸਬਜ਼ੀ ਖਾਣ 'ਚ ਵੀ ਸਵਾਦ ਲੱਗਦੀ ਹੈ ਅਤੇ ਉੱਦਾਂ ਵੀ ਹਿੱਕ ਵੀ ਨਹੀਂ ਇਹਦੇ ਨਾਲ ਚੜ੍ਹਦੀ ਹੈ ਅਤੇ ਨਾਲੇ ਚੌਲਾਂ ਲਈ ਸਬਜ਼ੀ ਬੜੀ ਵਧੀਆ ਪਰਫੈਕਟ ਰਹਿੰਦੀ। ਹੋਰ ਆਪਾਂ ਇਹਦੇ ਵਿੱਚ ਵਾਧੂ ਪਾਣੀ ਨਹੀਂ ਪਾਇਆ, ਕਿਉਂਕਿ ਆਪਾਂ ਪਹਿਲਾਂ ਹੀ ਹਿਸਾਬ ਨਾਲ ਪਾਣੀ ਪਾ ਲਿਆ ਸੀ ਕਿ ਸਾਨੂੰ ਕਿੰਨਾ ਕੁ ਪਾਣੀ ਚਾਹੀਦਾ ਵਾ। ਉੱਧਰ ਮੈਂ ਚੌਲ ਵੀ ਧੋ ਕੇ ਰੱਖਤੇ ਸੀ, ਚੌਲ ਧੋ ਕੇ ਮੈਂ ਰੱਖਤੇ, ਪਾਣੀ ਮੈਂ ਗੈਸ 'ਤੇ ਗਰਮ ਧਰਤਾ ਵਾ ਅਤੇ ਇੱਧਰ ਮੇਰੀ ਸਬਜ਼ੀ ਬਣ ਕੇ ਤਿਆਰ।
ਜੀ, ਸਟਾਰਟ।
ਦੇਖੋ ਭਈ, ਆਪਣੀ ਜਿਹੜੀ ਸਬਜ਼ੀ ਆ ਫਟਾਫਟ ਬਣ ਕੇ ਤਿਆਰ ਹੋ ਗਈ ਆ। ਆਪਾਂ ਸਿੰਪਲ ਤੇ ਸਿੱਧੇ ਜਿਹੇ ਤਰੀਕੇ ਦੇ ਨਾਲ ਸਬਜ਼ੀ ਬਣਾਈ ਆ, ਜ਼ਿਆਦਾ ਆਪਾਂ ਇਹਦੇ ਵਿੱਚ ਕੋਈ ਵੀ ਮਸਾਲੇ ਨਹੀਂ ਪਾਏ ਆ। ਬਿਲਕੁਲ ਆਪਾਂ ਸਿੱਧੇ ਤੇ ਫਟਾਫਟ ਸਬਜ਼ੀ ਬਣਾਈ ਔਰ ਸਬਜ਼ੀ ਇੱਕਦਮ ਵੀਹਾਂ ਮਿੰਟਾਂ 'ਚ ਬਣ ਕੇ ਤਿਆਰ ਹੋ ਗਈ। ਜੇ ਤੁਸੀਂ ਵੀ ਇਹੋ ਜਿਹੀ ਸਬਜ਼ੀ ਬਣਾਉਣੀ ਆ ਤੇ ਪਲੀਜ਼ ਮੇਰੀ ਰੈਸਪੀ ਨੂੰ ਦੇਖ ਕੇ ਬਣਾ ਸਕਦੇ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਨਾਲ ਹੀ ਆਪਾਂ ਜਲਦੀ ਜਲਦੀ ਚੌਲ ਵੀ ਬਣਾਤੇ, ਕਿਉਂਕਿ ਬੱਚਿਆਂ ਨੂੰ ਚੌਲ ਬੜੇ ਪਸੰਦ ਆ, ਤੇ ਸਬਜ਼ੀ ਆਪਾਂ ਵੀਹਾਂ ਮਿੰਟਾਂ 'ਚ ਬਣਾਈ ਆ। ਸਵੇਰ ਤੱਕ ਆਪਾਂ ਸੋਚਿਆ ਨਹੀਂ ਕਿ ਆਪਾਂ ਰਾਜਮਾਂਹ ਬਣਾਉਣੇ ਆ, ਪਰ ਆਪਾਂ ਰਾਜਮਾਂਹ ਬਣਾਤੇ, ਕਿਉਂਕਿ ਬੱਚਿਆਂ ਨੂੰ ਬੜੇ ਪਸੰਦ ਤੇ ਬੱਚਿਆਂ ਨੇ ਡਿਮਾਂਡ ਕੀਤੀ ਰਾਜਮਾਂਹ ਖਾਣੇ, ਤੇ ਆਪਾਂ ਫਟਾਫਟ ਵੀਹਾਂ ਮਿੰਟਾਂ 'ਚ ਰਾਜਮਾਂਹ ਬਣ ਕੇ ਤਿਆਰ ਹੋ ਗਏ ਆਪਣੇ। ਵੇਖ ਸਕਦੇ ਜੀ, ਬੜੇ ਹੀ ਸੋਹਣੇ ਬਣੇ ਆ। ਤੇ ਬਾਕੀ ਕਰਦੇ ਆਪਾਂ ਖਾ ਕੇ ਦੱਸਦੇ ਆ ਕਿੱਦਾਂ ਦੇ ਬਣੇ ਆ। ਤੁਸੀਂ ਵੀ ਬਣਾ ਕੇ ਖਾ ਕੇ ਦੱਸਿਓ ਕਿ ਕਿਸ ਤਰ੍ਹਾਂ ਦੇ ਬਣੇ ਆ।